ਜਲੰਧਰ ਛਾਉਣੀ 'ਚ ਗੈਰ ਕਾਨੂੰਨੀ ਉਸਾਰੀਆਂ ਦਾ ਮੁੱਦਾ। ਬੋਰਡ ਵੱਲੋਂ ਮਿਲੀ ਮੁਰੰਮਤ ਦੀ ਇਜਾਜ਼ਤ, ਪਰ ਬਣ ਗਈਆਂ ਬਹੁ ਮੰਜ਼ਿਲਾ ਇਮਾਰਤਾਂ। ਸਾਹਮਣੇ ਆਈ ਕਾਨੂੰਨ ਨਾਲ ਖੇਡਣ ਵਾਲਿਆਂ ਦੀ ਸੂਚੀ। ਕੰਟੋਨਮੈਂਟ ਐਕਟ ਦੋ ਹਜ਼ਾਰ ਛੇ ਦੀ ਉੱਡੀਆਂ ਧੱਜੀਆਂ। ਬੀਤੇ ਦਿਨੀ dainiksavera ਨੇ ਜਲੰਧਰ ਛਾਉਣੀ 'ਚ ਬਣ ਰਹੀਆਂ ਗੈਰ ਕਾਨੂੰਨੀ ਉਸਾਰੀਆਂ ਦੀ ਆਵਾਜ਼ ਚੁੱਕੀ ਸੀ ਅਤੇ ਕਿਸ ਤਰ੍ਹਾਂ ਇੱਕ ਸ਼ਿਕਾਇਤਕਰਤਾ ਵੱਲੋਂ ਇਸ ਮਾਮਲੇ ਨੂੰ ਲੈ ਕੇ ਲੋਕਪਾਲ ਤੱਕ ਪਹੁੰਚ ਕੀਤੀ ਜਾਂਦੀ ਹੈ, ਲੇਕਿਨ ਫਿਰ ਵੀ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ Cantt Board ਦੇ ਉੱਤੇ ਕੋਈ ਅਸਰ ਪੈਂਦਾ ਹੋਇਆ ਨਜ਼ਰ ਨਹੀਂ ਦਿਖਾਈ ਦੇ ਰਿਹਾ ਸੀ। ਅਤੇ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਇਸ ਮਾਮਲੇ ਨੂੰ ਲੈ ਕੇ ਹੋਰ ਨਾ ਕਾਫੀ ਵੱਡੇ ਖੁਲਾਸੇ ਕਰਾਂਗੇ। ਤਾਂ ਅੱਜ ਉਹ ਵਕਤ ਆ ਚੁੱਕਾ ਹੈ ਅਤੇ ਸਾਡੇ ਕੋਲ ਉਹ ਸੂਚੀ ਪਹੁੰਚ ਚੁੱਕੀ ਹੈ ਜਿਸ ਵਿੱਚ ਉਸ ਹਰ ਇੱਕ ਸ਼ਖਸ ਦਾ ਨਾਂ ਹੈ ਜਿਸ ਨੇ ਇਸ ਗੋਰਖ ਧੰਦੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਵਿੱਚ ਭਾਗੀਦਾਰੀ ਰਚੀ ਹੈ ਅਤੇ ਗੈਰ ਕਾਨੂੰਨੀ ਉਸਾਰੀਆਂ ਜਾਰੀ ਨੇ। ਤਾਂ ਦੇਖੋ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਜਲੰਧਰ ਛਾਉਣੀ ਦੇ ਵਿੱਚ ਬਣ ਰਹੀਆਂ ਗੈਰ ਕਾਨੂੰਨੀ ਉਸਾਰੀਆਂ ਦੀ ਪੂਰੀ ਦੀ ਪੂਰੀ ਸੂਚੀ, ਪੂਰੀ ਲਿਸਟ। ਪਿਛਲੇ ਭਾਗ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਇੱਕ ਸ਼ਿਕਾਇਤਕਰਤਾ ਵੱਲੋਂ ਜਲੰਧਰ ਛਾਉਣੀ 'ਚ ਚੱਲ ਰਹੀਆਂ ਗੈਰ ਕਾਨੂੰਨੀ ਉਸਾਰੀਆਂ ਅਤੇ Cantt Board ਦੀ ਇਸ ਮਾਮਲੇ ਦੇ ਉੱਤੇ ਚੁੱਪੀ ਨੂੰ ਲੈ ਕੇ ਉਸ ਨੇ ਲੋਕਪਾਲ ਤੱਕ ਪਹੁੰਚ ਕੀਤੀ ਸੀ, ਜਿਸ ਤੋਂ ਬਾਅਦ ਲੋਕਪਾਲ ਨੇ ਇਸ ਮਾਮਲੇ ਦੀ ਜਾਂਚ ਕਰਨ ਦੇ ਰੱਖਿਆ ਮੰਤਰਾਲੇ ਨੂੰ ਆਦੇਸ਼ ਦਿੱਤੇ ਸੀ। ਜਦ ਰੱਖਿਆ ਮੰਤਰਾਲੇ ਨੇ ਇਸ ਪੂਰੇ ਮਾਮਲੇ ਦਾ ਜਾਇਜ਼ਾ Cantt Board ਕੋਲੋਂ ਮੰਗਿਆ ਤਾਂ ਇਸ ਪੂਰੀਆਂ ਗੈਰ ਕਾਨੂੰਨੀ ਉਸਾਰੀਆਂ ਦੀ ਗਿਣਤੀ ਇਕਤਾਲੀ ਨਿਕਲੀ, ਲੇਕਿਨ ਹੁਣ ਤੱਕ Cantt Board ਵੱਲੋਂ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਅਤੇ ਉਸਾਰੀਆਂ ਲਗਾਤਾਰ ਉਸ ਤਰ੍ਹਾਂ ਹੀ ਜਾਰੀ ਹਨ। ਹੁਣ dainiksavera ਇਸ ਮਾਮਲੇ ਦੇ ਉੱਤੇ ਹੋਰ ਵੀ ਵੱਡੇ ਖੁਲਾਸੇ ਕਰਨ ਜਾ ਰਿਹਾ ਹੈ। ਸਾਡੇ ਕੋਲ ਉਹ ਕਾਪੀ ਪਹੁੰਚੀ ਹੈ ਜਿਸ ਵਿੱਚ ਲੋਕਪਾਲ ਨੇ ਰੱਖਿਆ ਮੰਤਰਾਲੇ ਨੂੰ ਇਸ ਮਾਮਲੇ ਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਸਨ। ਇਸ ਮਾਮਲੇ ਦੇ ਵਿੱਚ ਤਿੰਨ ਮੁੱਖ ਦੋਸ਼ੀਆਂ ਦੇ ਨਾਮ ਸਾਹਮਣੇ ਆ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਵੱਲੋਂ ਸ਼ਿਕਾਇਤਕਰਤਾ ਨੂੰ ਫੋਨ ਦੇ ਉੱਤੇ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਜਦ ਸ਼ਿਕਾਇਤਕਰਤਾ ਨੇ ਇਹਨਾਂ ਨੂੰ ਫੋਨ ਕੀਤਾ ਸੀ ਅਤੇ ਧਮਕੀਆਂ ਦੇਣ ਤੋਂ ਬਾਅਦ ਉਸ ਦਾ ਨੰਬਰ ਇਹਨਾਂ ਵੱਲੋਂ ਬਲੌਕ ਵੀ ਕਰ ਦਿੱਤਾ ਗਿਆ ਸੀ। ਨਾਲ ਹੀ ਨਾਲ ਉਸ ਦੇ ਵਿੱਚ ਸਾਫ਼ ਤੌਰ ਤੇ ਰੱਖਿਆ ਮੰਤਰਾਲੇ ਨੂੰ ਇਸ ਪੂਰੇ ਮਾਮਲੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਲੇਕਿਨ ਇਸ ਦੇ ਨਾਲ ਨਾਲ ਹੀ ਹੁਣ ਉਸ ਇਕਤਾਲੀ ਉਸਾਰੀਆਂ ਦੀ ਸੂਚੀ ਵੀ ਸਾਡੇ ਕੋਲ ਪਹੁੰਚੀ ਹੈ, ਜਿਸ ਦੇ ਨਾਲ ਹੁਣ ਅਸੀਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਇਹ ਹਨ ਉਹ ਇਕਤਾਲੀ ਨਾਂ ਜਿਨ੍ਹਾਂ ਦਾ ਇਹਨਾਂ ਗੈਰ ਕਾਨੂੰਨੀ ਉਸਾਰੀਆਂ ਦੇ ਵਿੱਚ ਪੂਰਾ ਦਾ ਪੂਰਾ ਹੱਥ ਨਜ਼ਰ ਆ ਰਿਹਾ ਹੈ। ਇਸ ਸੂਚੀ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਇਹਨਾਂ ਇਕਤਾਲੀ ਲੋਕਾਂ ਨੂੰ Cantt Board ਤੋਂ ਮੁਰੰਮਤ ਦੀ ਇਜਾਜ਼ਤ ਮਿਲੀ ਸੀ, ਲੇਕਿਨ ਮੁਰੰਮਤ ਕਰਵਾਉਣ ਦੀ ਆੜ ਦੇ ਵਿੱਚ ਇਹਨਾਂ ਥਾਵਾਂ ਦੇ ਉੱਤੇ ਅੱਜ ਬਹੁ ਮੰਜ਼ਲੀ ਇਮਾਰਤਾਂ ਖੜੀ ਹੋ ਗਈਆਂ ਹਨ। ਇਹ ਇਕਤਾਲੀ ਨਾਂ ਹਨ।
ਵਿਕਰਾਂਤ ਯਸ਼, ਮੁਹੱਲਾ ਨੰਬਰ ਵੀਹ, ਸੰਤੋਸ਼ ਮਹਿਤਾ, ਮੁਹੱਲਾ ਨੰਬਰ ਚੌਦਾਂ, ਸਾਗਰ ਪੋਲ, ਮੁਹੱਲਾ ਨੰਬਰ ਇੱਕੀ, ਅਮਿਤ ਕੁਮਾਰ ਗੁਪਤਾ, ਮੁਹੱਲਾ ਨੰਬਰ ਇੱਕੀ, ਸੰਤ ਕੁਮਾਰ ਗੁਪਤਾ, ਮੁਹੱਲਾ ਨੰਬਰ ਦਸ, ਵਿਕਰਮ ਕੁਮਾਰ, ਮੁਹੱਲਾ ਨੰਬਰ ਅਠਾਈ, ਪ੍ਰਿੰਸ ਬੀ ਆਈ ਬਾਜ਼ਾਰ, ਪਾਣੀਪਤ ਹੈਂਡਲੂਮਸ, ਮੁਹੱਲਾ ਨੰਬਰ ਚੌਦਾਂ, ਸਤੀਸ਼ ਸੰਸ, ਸਦਰ ਬਾਜ਼ਾਰ, ਕੋਫਿਲਾ food court, syndicate bank, Ramesh Agarwal, Nagpal shoes, Sandeep furniture, Hardial road, five star juice, ਮੁਹੱਲਾ ਨੰਬਰ ਦੋ, western bags and purse, Phagwara road, Kailash soda, Mohalla number ਚੌਦਾਂ, ਬ੍ਰਿਜਮੋਹਨ ਗੋਇਲ, ਮੁਹੱਲਾ ਨੰਬਰ ਤੇਰਾਂ, second property of N C model school, Mohalla number ਬਾਈ, ਪ੍ਰੇਮ ਸਾਗਰ, ਮੁਹੱਲਾ ਨੰਬਰ ਛੇ, ਮਲਟੀ ਸਟੋਰੇ ਬਿਲਡਿੰਗ, ਮੁਹੱਲਾ ਨੰਬਰ ਅਠਾਰਾਂ, ਕਸੁੰਬਰੀ ਦਾਸ, ਸਟਰੀਟ ਨੰਬਰ ਬਾਈ, ਕੋਰਨਰ ਹਾਊਸ, ਮੁਹੱਲਾ ਨੰਬਰ ਨੌਂ, ਮਨੀਸ਼ ਕੇ ਗੋਇਲ, ਮੁਹੱਲਾ ਨੰਬਰ ਛੇ, ਦਵਿੰਦਰ ਗੋਇਲ, ਮੁਹੱਲਾ ਨੰਬਰ ਗਿਆਰਾਂ, ਸੰਤੋਸ਼ ਗੋਇਲ, ਮੁਹੱਲਾ ਨੰਬਰ ਗਿਆਰਾਂ, ਸੁਨੀਤਾ ਵਰਮਾ, ਮੁਹੱਲਾ ਨੰਬਰ ਚੌਦਾਂ, ਵਿਜੇ ਕੁਮਾਰ, ਮੁਹੱਲਾ ਨੰਬਰ ਸੋਲਾਂ, ਯਸ਼ਪਾਲ ਗਰਗ, ਮੁਹੱਲਾ ਨੰਬਰ ਬਾਰਾਂ, ਪਲਕ, ਮੁਹੱਲਾ ਨੰਬਰ ਗਿਆਰਾਂ, ਨਵਲ ਕਿਸ਼ੋਰ, ਆਰ ਏ ਬਾਜ਼ਾਰ, ਕਮਲਾ ਦੇਵੀ, ਮੁਹੱਲਾ ਨੰਬਰ ਦਸ, ਅੰਕੁਰ ਗੋਇਲ, ਮੁਹੱਲਾ ਨੰਬਰ ਛੇ, ਤਿਲਕ ਰਾਜ, ਮੁਹੱਲਾ ਨੰਬਰ ਛੇ। Property address is not available, house number ਤਿੰਨ ਚਾਰ ਪੰਜ ਛੇ, ਮੁਹੱਲਾ ਨੰਬਰ ਚੌਵੀ, ਫੈਸ਼ਨ ਵੂਲਸ ਸੈਂਟਰ, ਮੁਹੱਲਾ ਨੰਬਰ ਚੌਦਾਂ, ਐਰਨ ਡਰਾਈ ਕਲੀਨਰਸ, ਮੁਹੱਲਾ ਨੰਬਰ ਪੰਦਰਾਂ, ਅਗਰਵਾਲ ਬੇਕਰੀ, ਮੁਹੱਲਾ ਨੰਬਰ ਉੱਨੀ, ਅਸ਼ਵਨੀ ਗੁਪਤਾ, ਮੁਹੱਲਾ ਨੰਬਰ ਉੱਨੀ, ਐਡਮ ਵੇਅਰਸ, ਮੁਹੱਲਾ ਨੰਬਰ ਇੱਕੀ। ਇਸ ਪੂਰੀ ਸੂਚੀ ਦੇ ਵਿੱਚ ਇਹਨਾਂ ਇਕਤਾਲੀ ਉਸਾਰੀਆਂ ਦੇ ਨਾਂ ਹਨ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਲੰਧਰ ਛਾਉਣੀ ਦੇ ਵਿੱਚ ਕੀਤੀਆਂ ਗਈਆਂ ਹਨ ਅਤੇ Cantt Board ਵੱਲੋਂ ਇਹਨਾਂ ਸਾਰਿਆਂ ਨੂੰ, ਇਹਨਾਂ ਵਿੱਚੋਂ ਕਈਆਂ ਨੂੰ ਮੁਰੰਮਤ ਦੀ ਇਜਾਜ਼ਤ ਦਿੱਤੀ ਗਈ ਸੀ, ਜਦ ਕਿ ਕਈਆਂ ਕੋਲ ਤਾਂ ਉਹ ਇਜਾਜ਼ਤ ਵੀ ਨਹੀਂ ਸੀ। ਫਿਰ ਵੀ ਇਹ ਉਸਾਰੀਆਂ ਉੱਥੇ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਇਸ ਮਾਮਲੇ ਦੇ ਵਿੱਚ ਅਸੀਂ ਹੁਣ ਤੱਕ ਤਾਂ ਸਿਰਫ ਸੂਚੀ ਜਾਰੀ ਕੀਤੀ ਹੈ, ਲੇਕਿਨ ਬਹੁਤ ਹੀ ਜਲਦ DainikSavera ਤੁਹਾਨੂੰ ਇਹਨਾਂ ਸਾਰੀਆਂ ਉਸਾਰੀਆਂ ਦੀਆਂ ਤਸਵੀਰਾਂ ਵੀ ਦਿਖਾਵੇਗਾ ਅਤੇ ਇਸ ਮਾਮਲੇ ਨੂੰ ਲੈ ਕੇ ਵੱਡਾ ਪਰਦਾਫਾਸ਼ ਕਰੇਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।